ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਲਾਹੌਰ ਦੇ ਹਾਕਮ ਤੈਮੂਰ ਨੇ ਜਹਾਂ ਖਾਨ ਦੀ ਜ਼ਿੰਮੇਵਾਰੀ ਲਈ ਕਿ ਉਹ ਅੰਮ੍ਰਿਤ ਸਰੋਵਰ ਪੂਰ ਦੇਵੇ। ਉਸ ਨੂੰ ਇੱਕ ਵੱਡੀ ਫੌਜ ਦੇ ਕੇ ਗੁਰੂ ਦੇ ਚੱਕ ਭੇਜਿਆ ਗਿਆ। ਉਸ ਸਮੇਂ ਅੰਮ੍ਰਿਤਸਰ ਵਿਖੇ ਬਾਬਾ ਗੁਰਬਖਸ਼ ਸਿੰਘ ਆਪਣੇ ਤੀਹ ਸਾਥੀਆਂ ਸਮੇਤ ਅੰਮ੍ਰਿਤਸਰ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਰਹੇ ਸੀ। ਜਦ ਉਸ ਨੂੰ ਪਤਾ ਲੱਗਾ ਕਿ ਤੈਮੂਰ ਦਾ ਜਰਨੈਲ ਜਹਾਂ ਖਾਨ ਅੰਮ੍ਰਿਤ ਸਰੋਵਰ ਦੀ ਬੇਅਦਬੀ ਕਰਨ ਆ ਰਿਹਾ ਸੀ ਤਾਂ ਉਹਨਾਂ ਨੇ ਆਪਣੇ ਸਾਥੀਆਂ ਨੂੰ ਲਲਕਾਰਿਆ ਤੇ ਸੂਰਮੇ ਤਿੰਨ ਸੌ ਜ਼ਾਲਮਾਂ ਨੂੰ ਮਾਰ ਕੇ ਸ਼ਹੀਦ ਹੋ ਗਏ। ਫੇਰ ਜਹਾਂ ਖਾਂ ਅੱਗੇ ਵਧਿਆ ਅਤੇ ਆਪਣੀ ਫੌਜ ਨੂੰ ਉਸ ਹੁਕਮ ਦਿੱਤਾ ਕਿ ਸਰੋਵਰ ਨੂੰ ਪੂਰ ਦੇਵੋ। ਉਸ ਦੇ ਫੌਜੀ ਸਰੋਵਰ ਪੂਰਨ ਲੱਗ ਗਏ। ਜਦ ਬਾਹਰਲੇ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਇੱਕ ਤੇਜ਼ ਘੋੜਸਵਾਰ ਉਸ ਵੇਲੇ ਦਮਦਮੇ ਸਾਹਿਬ ਗਿਆ ਅਤੇ ਜਹਾਂ ਖਾਨ ਦੀ ਕਰਤੂਤ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਦੱਸਿਆ। ਜਦ ਬਾਬਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬੜੇ ਰੋਹ ਵਿੱਚ ਆ ਗਏ। ਉਹਨਾਂ ਉਸੇ ਵੇਲੇ ਨਗਾਰੇ ਦੇ ਚੋਟ ਲਾਈ ਅਤੇ ਆਪਣੇ ਸਿੰਘਾਂ ਨੂੰ ਬੁਲਾਇਆ। ਉਹਨਾਂ ਸਿੰਘਾਂ ਨੂੰ ਜਹਾਂ ਖਾਨ ਦੀ ਕਰਤੂਤ ਬਾਰੇ ਜਾਣੂ ਕਰਵਾਇਆ। ਸਿੰਘਾਂ ਪਾਸੋਂ ਵੀ ਅੰਮ੍ਰਿਤ ਸਰੋਵਰ ਦੀ ਇਹ ਬੇਅਦਬੀ ਬਰਦਾਸ਼ਤ ਨਾ ਹੋ ਸਕੀ। ਉਹਨਾਂ ਉਸੇ ਵੇਲੇ ਕਮਰਕੱਸੇ ਕਰਨੇ ਸ਼ੁਰੂ ਕਰ ਦਿੱਤੇ। ਬਾਬਾ ਦੀਪ ਸਿੰਘ ਜੀ ਨੇ ਇਲਾਕੇ ਦੇ ਸਭ ਸਿੰਘਾਂ ਨੂੰ ਸੁਨੇਹਾ ਭੇਜ ਦਿੱਤਾ। ਜਦ ਸਭ ਸਿੰਘ ਇਕੱਠੇ ਹੋ ਗਏ ਤਾਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਸਿੰਘੋ, ਗੁਰਧਾਮਾਂ ਦੀ ਰੱਖਿਆ ਲਈ ਅਸੀਂ ਮੌਤ ਰਾਣੀ ਨੂੰ ਵਿਆਹੁਣ ਚੱਲੇ ਹਾਂ। ਜਿਹੜਾ ਵੀ ਸਾਡੀ ਜੰਗ ਵਿੱਚ ਜਾਣਾ ਚਾਹੁੰਦਾ ਹੈ ਉਹ ਸ਼ਹੀਦੀ ਗਾਨਾ ਬਣ ਕੇ ਆਵੇ। ਦੂਸਰੇ ਨੂੰ ਸਾਡੇ ਨਾਲ ਆਉਣ ਦੀ ਲੋੜ ਨਹੀਂ। ਅਸੀਂ ਅੰਮ੍ਰਿਤਸਰ ਤੇ ਉੱਥੋਂ ਦੇ ਗੁਰਧਾਮਾਂ ਨੂੰ ਆਜ਼ਾਦ ਕਰਵਾਉਣਾ ਹੈ। ਸਾਰੇ ਸਿੰਘ ਵਿੱਚ ਬੜੇ ਜੋਸ਼ ਸੀ। ਸਾਰੇ ਸ਼ਹੀਦੀ ਗਾਨੇ ਬਣ ਕੇ ਬਾਬਾ ਦੀਪ ਸਿੰਘ ਜੀ ਦੀ ਫੌਜ ਵਿੱਚ ਸ਼ਾਮਿਲ ਹੋ ਗਏ। ਜਦ ਉਹ ਦਮਦਮਾ ਸਾਹਿਬ ਤੋਂ ਤਰਨਤਾਰਨ ਵੱਲ ਚੱਲੇ ਤਾਂ ਹੋਰ ਮਿਸਲਾਂ ਦੇ ਸਿੰਘਾਂ ਨੂੰ ਜਦ ਪਤਾ ਲੱਗਿਆ ਰਿਹਾ ਤਾਂ ਉਹ ਵੀ ਨਾਲ ਚੱਲਦੇ ਗਏ। ਤਰਨਤਾਰਨ ਜਦ ਪਹੁੰਚਦਿਆਂ ਦਸ ਹਜ਼ਾਰ ਸਿੰਘਾਂ ਦੀ ਫੌਜ ਇਕੱਠੀ ਹੋ ਗਈ ਸੀ। ਤਰਨਤਾਰਨ ਦੇ ਗੁਰਦੁਆਰੇ ਜਾ ਕੇ ਸਭ ਨੇ ਇਸ਼ਨਾਨ ਕੀਤਾ, ਗੁਰਦੁਆਰੇ ਮੱਥਾ ਟੇਕਿਆ ਅਤੇ ਗੁਰੂ ਪਾਸ ਅਰਦਾਸ ਕੀਤੀ। ਤਰਨਤਾਰਨ ਤੋਂ ਬਾਹਰ ਆ ਕੇ ਉਹਨਾਂ ਇੱਕ ਜ਼ਮੀਨ ਉੱਤੇ ਇੱਕ ਲੰਬੀ ਲਕੀਰ ਖਿੱਚ ਦਿੱਤੀ ਅਤੇ ਕਿਹਾ, ਜਿਸ ਸਿੰਘ ਨੂੰ ਸ਼ਹੀਦੀ ਪ੍ਰਵਾਨ ਹੈ ਉਹ ਇਸ ਲਕੀਰ ਨੂੰ ਪਾਰ ਕਰੇ, ਬਾਕੀ ਵਾਪਸ ਹੋ ਜਾਣ। ਪਰ ਸਭ ਸਿੰਘ ਲਕੀਰ ਪਾਰ ਕਰ ਗਏ, ਕੋਈ ਵੀ ਵਾਪਸ ਨਾ ਮੁੜਿਆ। ਬਾਬਾ ਦੀਪ ਸਿੰਘ ਜੀ ਨਾਲ ਬਾਬਾ ਨੌਧ ਸਿੰਘ ਜੀ।
ਸਰਦਾਰ ਦਿਆਲ ਸਿੰਘ, ਸਰਦਾਰ ਬਲਵੰਤ ਸਿੰਘ ਜੀ ਆਦਿ ਸੂਰਮੇ ਚੱਲ ਪਏ। ਸਭ ਨੇ ਦੋਹਰੇ ਹਥਿਆਰ ਪਾਏ ਹੋਏ ਸਨ ਅਤੇ ਆਪੋ-ਆਪਣੇ ਘੋੜਿਆਂ 'ਤੇ ਚੜ੍ਹੇ ਹੋਏ ਸਨ। ਜਹਾਂ ਖਾਨ ਜਿਹੜਾ ਅੰਮ੍ਰਿਤਸਰ 'ਤੇ ਕਬਜ਼ਾ ਕਰਕੇ ਬੈਠਾ ਸੀ, ਜਦ ਉਸ ਨੂੰ ਪਤਾ ਲੱਗਾ ਕਿ ਸਿੱਖ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਇੱਕ ਵੱਡੀ ਫ਼ੌਜ ਲੈ ਕੇ ਅੰਮ੍ਰਿਤਸਰ ਨੂੰ ਆਜ਼ਾਦ ਕਰਵਾਉਣ ਵਾਸਤੇ ਆ ਰਹੇ ਹਨ ਤਾਂ ਉਹ ਚਾਲੀ ਹਜ਼ਾਰ ਫ਼ੌਜ ਲੈ ਕੇ ਸਿੱਖਾਂ ਦੇ ਆਕਰਮਣ ਨੂੰ ਰੋਕਣ ਲਈ ਲੋਹਗੜ੍ਹ ਆ ਬੈਠਾ। ਸਿੱਖਾਂ ਦੀ ਫ਼ੌਜ ਨੂੰ ਆਉਂਦਾ ਦੇਖ ਕੇ ਜਹਾਂ ਖਾਨ ਨੂੰ ਠੰਢ ਵਿੱਚ ਵੀ ਤਰੇਲੀਆਂ ਆ ਗਈਆਂ। ਉਹਨਾਂ ਸਿੱਖਾਂ ਤੋਂ ਤਾਂ ਅਬਦਾਲੀ ਐਨਾ ਡਰਿਆ ਸੀ ਕਿ ਲਾਹੌਰ ਵਿੱਚ ਕੁਝ ਦਿਨ ਹੀ ਠਹਿਰ ਕੇ ਕਾਬਲ ਨੂੰ ਭੱਜ ਗਿਆ ਸੀ। ਜਿਸ ਫ਼ੌਜ ਦੇ ਘਮੰਡ 'ਤੇ ਉਹ ਦਿੱਲੀ ਅਤੇ ਹੋਰ ਸ਼ਹਿਰਾਂ ਵਿੱਚ ਕਤਲੇਆਮ ਕਰ ਆਇਆ ਸੀ, ਉਹਨਾਂ ਫ਼ੌਜੀ ਸਿਪਾਹੀਆਂ ਨੂੰ ਦੁੰਬਿਆਂ ਵਾਂਗ ਕਤਲ ਕਰਕੇ ਸਿੱਖ ਹੀਰੇ-ਜਵਾਹਰਾਤ ਲੁੱਟ ਕੇ ਲੈ ਜਾਂਦੇ ਸਨ। ਜਹਾਂ ਖਾਨ ਇਹੋ ਸੋਚ ਰਿਹਾ ਸੀ ਕਿ ਇਹ ਨਵੀਂ ਸਿਖਾਂਦੜੂ ਫ਼ੌਜ ਅਤੇ ਸਿੱਖਾਂ ਦੇ ਪਰਛਾਵੇਂ ਤੋਂ ਡਰਨ ਵਾਲੇ ਅਬਦਾਲੀ ਦੇ ਪਠਾਨ ਕੀ ਸਿੱਖਾਂ ਦਾ ਮੁਕਾਬਲਾ ਕਰ ਸਕਣਗੇ? ਉਹ ਆਪ ਬੜੀ ਕੁੜੱਕੀ ਵਿੱਚ ਫਸਿਆ ਹੋਇਆ ਸੀ। ਜੇ ਉਹ ਭੱਜਦਾ ਸੀ ਤਾਂ ਤੈਮੂਰ ਦੀ ਤਲਵਾਰ ਉਸਦਾ ਇੰਤਜ਼ਾਰ ਕਰ ਰਹੀ ਸੀ ਅਤੇ ਜੇ ਉਹ ਸਿੱਖਾਂ ਨਾਲ ਲੜਦਾ ਸੀ ਤਾਂ ਮੌਤ ਯਕੀਨੀ ਸੀ। ਉਹ ਇੱਕ ਚੱਕਰਵਿਊਹ ਬਣਾ ਕੇ ਖੜ੍ਹਾ ਸੀ ਕਿ ਸਿੱਖਾਂ ਦੇ ਆਉਂਦਿਆਂ ਨੂੰ ਉਹਨਾਂ ਨੂੰ ਘੇਰ ਲਵੇਗਾ। ਪਰ ਬਾਬਾ ਦੀਪ ਸਿੰਘ ਜੀ ਕਈ ਯੁੱਧ ਲੜ ਚੁੱਕੇ ਸੀ। ਉਹਨਾਂ ਨੇ ਫ਼ੌਜ ਦੇ ਇੱਕ ਭਾਗ ਨੂੰ ਬਾਬਾ ਨੋਧ ਸਿੰਘ ਜੀ ਦੀ ਕਮਾਨ ਹੇਠਾਂ ਸੱਜੇ ਪਾਸਿਓਂ ਹਮਲਾ ਕਰਨ ਲਈ ਵੱਖ ਕਰ ਦਿੱਤਾ ਅਤੇ ਫ਼ੌਜ ਦੇ ਇੱਕ ਭਾਗ ਨੂੰ ਸਰਦਾਰ ਦਿਆਲ ਸਿੰਘ ਜੀ ਦੀ ਕਮਾਨ ਹੇਠਾਂ ਖੱਬੇ ਪਾਸੇ ਹਮਲਾ ਕਰਨ ਭੇਜ ਦਿੱਤਾ। ਬਾਬਾ ਜੀ ਆਪ ਅਤੇ ਸਰਦਾਰ ਬਲਵੰਤ ਸਿੰਘ ਜੀ ਇੱਕ ਭਾਗ ਨੂੰ ਲੈ ਕੇ ਵੱਖ ਹੋ ਗਏ ਤਾਂ ਕਿ ਚੱਕਰਵਿਊਹ ਟੁੱਟਣ ਉੱਤੇ ਸਿੱਧਾ ਹਮਲਾ ਕਰ ਸਕਣ। ਬਾਬਾ ਨੋਧ ਸਿੰਘ ਜੀ ਅਤੇ ਸਰਦਾਰ ਦਿਆਲ ਸਿੰਘ ਜੀ ਦੋਵਾਂ ਪਾਸਿਆਂ ਤੋਂ ਅਜਿਹਾ ਹੱਲਾ ਬੋਲਿਆ ਕਿ ਪਠਾਨੀ ਫ਼ੌਜ ਦੇ ਸਾਰੇ ਚੱਕਰਵਿਊਹ ਟੁੱਟ ਗਏ ਅਤੇ ਉਹ ਪਿਛਾਂਹ ਭੱਜਣ ਲਈ ਮਜਬੂਰ ਹੋ ਗਏ। ਜਹਾਂ ਖਾਨ ਜਿਹੜਾ ਹਾਥੀ ਉੱਤੇ ਸਵਾਰ ਸੀ ਤੇ ਸਾਰੀ ਫ਼ੌਜ ਨੂੰ ਲਲਕਾਰਿਆ, "ਇਹਨਾਂ ਮੁੱਠੀ ਭਰ ਕਾਫ਼ਰਾਂ ਤੋਂ ਡਰਦੇ ਪਿੱਛੇ ਭੱਜ ਚੱਲੇ ਹੋ, ਲੜੋ ਅਤੇ ਮਰੋ।" ਪਠਾਨ ਫ਼ੌਜ ਫੇਰ ਧਾਵਾ ਕਰਕੇ ਅੱਗੇ ਵਧੀ। ਉਹਨਾਂ ਦੇ ਵਧਦੇ ਹੌਸਲੇ ਦੇਖ ਕੇ ਸਰਦਾਰ ਬਲਵੰਤ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਆਪਣੀ ਫ਼ੌਜ ਲੈ ਕੇ ਸ਼ੇਰਾਂ ਵਾਂਗ ਗਰਜਦੇ ਪਠਾਨਾਂ ਦੇ ਉੱਤੇ ਜਾ ਚੜ੍ਹੇ। ਬਾਬਾ ਦੀਪ ਸਿੰਘ ਜੀ ਨੇ ਐਸਾ ਖੰਡਾ ਵਾਹਿਆ ਕਿ ਪਠਾਨ ਉਹਨਾਂ ਅੱਗੇ ਬੱਕਰੀਆਂ ਵਾਂਗ ਭੱਜਣ ਲੱਗੇ।
ਜ਼ਬਰਦਸਤ ਖਾਂ, ਜਿਹੜਾ ਆਪਣੇ ਆਪ ਨੂੰ ਇੱਕ ਵੱਡਾ ਸੂਰਮਾ ਸਮਝਦਾ ਸੀ, ਬਲਵੰਤ ਸਿੰਘ ਜੀ ਵੱਲ ਵਧਿਆ। ਬਲਵੰਤ ਸਿੰਘ ਜੀ ਵੀ ਉਸੇ ਵੇਲੇ ਘੋੜੇ ਉਸ ਵੱਲ ਮੋੜ ਲਿਆ। ਜ਼ਬਰਦਸਤ ਖਾਂ ਨੇ ਤਲਵਾਰ ਦਾ ਭਰਵਾਂ ਵਾਰ ਕੀਤਾ, ਜਿਸ ਨੂੰ ਬਲਵੰਤ ਸਿੰਘ ਜੀ ਨੇ ਆਪਣੀ ਢਾਲ ਉੱਤੇ ਰੋਕ ਲਿਆ। ਫੇਰ ਉਸ ਐਸਾ ਵਾਰ ਕੀਤਾ ਕਿ ਜ਼ਬਰਦਸਤ ਖਾਂ ਦੇ ਦੋ ਟੋਟੇ ਹੋ ਗਏ। ਬਾਬਾ ਨੋਧ ਸਿੰਘ ਜੀ ਵੀ ਪਠਾਨੀ ਫ਼ੌਜ ਦੇ ਆਹੂ ਲਾਹੀ ਜਾ ਰਹੇ ਸੀ। ਰੁਸਤਮ ਖਾਨ ਨੇ ਬਾਬਾ ਨੋਧ ਸਿੰਘ ਜੀ ਨੂੰ ਵੰਗਾਰਿਆ। ਜਦ ਦੋਵੇਂ ਆਹਮੋ-ਸਾਹਮਣੇ ਹੋਏ ਤਾਂ ਦੋਹਾਂ ਨੇ ਇੱਕ ਦੂਸਰੇ 'ਤੇ ਇਕੱਠਾ ਹੀ ਵਾਰ ਕਰ ਦਿੱਤਾ ਅਤੇ ਦੋਹਾਂ ਦੇ ਸਿਰ ਥੱਲੇ ਧਰਤੀ 'ਤੇ ਆ ਡਿੱਗੇ। ਇਸ ਤਰ੍ਹਾਂ ਚੱਬੇ ਦੇ ਲਾਗੇ ਬਾਬਾ ਨੋਧ ਸਿੰਘ ਸ਼ਹੀਦ ਹੋ ਗਏ। ਜਦ ਬਾਬਾ ਦੀਪ ਸਿੰਘ ਜੀ ਨੇ ਬਾਬਾ ਨੋਧ ਸਿੰਘ ਜੀ ਨੂੰ ਸ਼ਹੀਦ ਹੁੰਦਾ ਵੇਖਿਆ ਤਾਂ ਉਹ ਜੋਸ਼ ਵਿੱਚ ਆ ਕੇ ਲੜਨ ਲੱਗੇ। ਉਹਨਾਂ ਦਾ ਖੰਡਾ ਜਿਸ 'ਤੇ ਲੱਗਿਆ ਸੀ, ਉਹ ਹੀ ਅਗਲੇ ਜਹਾਨ ਪਹੁੰਚ ਜਾਂਦਾ ਸੀ। ਬਾਬਾ ਦੀਪ ਸਿੰਘ ਜੀ ਨੂੰ ਅੱਗੇ ਵਧਦਿਆਂ ਵੇਖ ਕੇ ਜਮਾਲ ਖਾਨ ਲਲਕਾਰੇ ਮਾਰਦਾ ਬਾਬਾ ਦੀਪ ਸਿੰਘ ਜੀ ਅੱਗੇ ਆ ਗਿਆ। ਬਾਬਾ ਦੀਪ ਸਿੰਘ ਜੀ ਨੇ ਖੰਡੇ ਦਾ ਐਸਾ ਵਾਰ ਕੀਤਾ ਕਿ ਬਾਬਾ ਜੀ ਦਾ ਖੰਡਾ ਜਮਾਲ ਖਾਨ ਨੂੰ ਚੀਰਦਾ ਹੋਇਆ ਘੋੜੇ ਵਿੱਚੋਂ ਹੀ ਲੰਘ ਗਿਆ। ਪਠਾਨੀ ਫ਼ੌਜ ਭੱਜ ਉੱਠੀਆਂ, ਪਰ ਜਹਾਂ ਖਾਨ ਫੇਰ ਉਹਨਾਂ ਨੂੰ ਲਾਹਨਤਾਂ ਪਾਉਣ ਲੱਗ ਗਿਆ। ਇਹ ਵੇਖ ਕੇ ਸਰਦਾਰ ਦਿਆਲ ਸਿੰਘ ਜੀ ਨੇ ਇੱਕ ਤੀਰ ਉਸ ਦੀ ਛਾਤੀ ਵਿੱਚ ਮਾਰਿਆ, ਜਿਸ ਨਾਲ ਉਹ ਹਾਥੀ ਤੋਂ ਥੱਲੇ ਡਿੱਗ ਕੇ ਮਰ ਗਿਆ। ਉਸ ਸਮੇਂ ਬਾਬਾ ਦੀਪ ਸਿੰਘ ਜੀ ਪਠਾਨੀ ਫ਼ੌਜਾਂ ਦੇ ਟੁਕੜੇ ਕਰਦੇ ਅੰਮ੍ਰਿਤਸਰ ਵੱਲ ਵਧੀ ਜਾ ਰਹੇ ਸਨ। ਇਸ ਕੱਟ-ਵੱਢ ਵਿੱਚ ਇੱਕ ਪਠਾਨ ਦੀ ਤਲਵਾਰ ਉਹਨਾਂ ਦੀ ਗਰਦਨ 'ਤੇ ਵੱਜੀ ਤੇ ਉਹ ਡਿੱਗ ਪਏ, ਪਰ ਕੁਝ ਸਮੇਂ ਬਾਅਦ ਹੱਥ ਨਾਲ ਸਿਰ ਨੂੰ ਸਹਾਰਾ ਦਿੰਦੇ ਹੋਏ ਉਹ ਉੱਠੇ ਤੇ ਖਲੋ ਗਏ। ਉਹਨਾਂ ਦੀ ਗਰਦਨ ਵਿੱਚੋਂ ਲਹੂ ਵਹਿ ਰਿਹਾ ਸੀ ਤੇ ਇੰਜ ਲੱਗਦਾ ਸੀ ਕਿ ਉਹਨਾਂ ਦਾ ਸਿਰ ਕਿਸੇ ਵੇਲੇ ਵੀ ਥੱਲੇ ਆ ਡਿੱਗੇਗਾ, ਪਰ ਉਹ ਇੱਕ ਹੱਥ ਨਾਲ ਹੀ ਪਠਾਨਾਂ 'ਤੇ ਵਾਰ ਕਰਦੇ ਹੋਏ ਜ਼ੋਰ ਨਾਲ ਅੱਗੇ ਵਧਣ ਲੱਗੇ। ਜਹਾਂ ਖਾਨ ਦੇ ਮਰ ਜਾਣ ਨਾਲ ਪਠਾਨੀ ਫ਼ੌਜਾਂ ਅੱਗੇ ਹੀ ਭੱਜਣ ਬਾਰੇ ਸੋਚ ਰਹੀਆਂ ਸਨ, ਪਰ ਜਦ ਬਾਬਾ ਦੀਪ ਸਿੰਘ ਜੀ ਨੂੰ ਉਹਨਾਂ ਇਸ ਤਰ੍ਹਾਂ ਲੜਦਿਆਂ ਵੇਖਿਆ ਤਾਂ ਉਹ ਜਾਨ ਬਚਾ ਕੇ ਜਿੱਧਰ ਮੂੰਹ ਹੋਇਆ ਭੱਜ ਉੱਠੇ। ਬਾਬਾ ਦੀਪ ਸਿੰਘ ਜੀ ਤੇਜ਼ ਰਫ਼ਤਾਰ ਅੱਗੇ ਵਧੀ ਜਾ ਰਹੇ ਸਨ ਕਿ ਅੰਮ੍ਰਿਤਸਰ ਨੂੰ ਦੁਸ਼ਮਣਾਂ ਤੋਂ ਆਜ਼ਾਦ ਕਰਵਾਉਣਾ ਹੈ। ਇਹ ਪ੍ਰਣ ਉਹਨਾਂ ਦਾ ਪੂਰਾ ਹੋਇਆ ਤੇ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਜਾ ਕੇ ਉਹ ਡਿੱਗ ਪਏ ਅਤੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦਾ ਜਿੱਥੇ ਸਸਕਾਰ ਕੀਤਾ ਗਿਆ, ਉੱਥੇ ਗੁਰਦੁਆਰਾ ਸ਼ਹੀਦ ਗੰਜ ਹੈ। ਅੰਮ੍ਰਿਤਸਰ ਆਜ਼ਾਦ ਹੋ ਗਿਆ ਤੇ ਸਿੰਘਾਂ ਨੇ ਸਰੋਵਰ ਨੂੰ ਸਾਫ਼ ਕਰਕੇ ਬਾਬਾ ਦੀਪ ਸਿੰਘ ਜੀ ਦੇ ਪ੍ਰਣ ਨੂੰ ਪੂਰਾ ਕੀਤਾ।
ਬਾਬਾ ਦੀਪ ਸਿੰਘ ਜੀ ਸ਼ਹੀਦ ਅੱਜ ਸਿੱਖਾਂ ਦੇ ਸ਼ਿਰੋਮਣੀ ਸ਼ਹੀਦ ਮੰਨੇ ਜਾਂਦੇ ਹਨ। ਅੰਮ੍ਰਿਤਸਰ ਵਿੱਚ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣੇ ਗੁਰਦੁਆਰੇ ਸ਼ਹੀਦ ਗੰਜ ਦੀ ਮਾਨਤਾ ਹਰਿਮੰਦਰ ਸਾਹਿਬ ਤੋਂ ਦੂਸਰੇ ਸਥਾਨ ਤੇ ਆਉਂਦੀ ਹੈ। ਜਿਹੜੇ ਵੀ ਸਿੱਖ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਨ, ਉਹ ਗੁਰਦੁਆਰਾ ਸ਼ਹੀਦ ਗੰਜ ਦੇ ਦਰਸ਼ਨ ਜ਼ਰੂਰ ਕਰਨ ਜਾਂਦੇ ਹਨ। ਕਈ ਲੋਕਾਂ ਦਾ ਇਹ ਪੱਕਾ ਵਿਸ਼ਵਾਸ ਹੈ ਕਿ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਰੋਜ਼ਾਨਾ ਜਾਣ ਨਾਲ ਮਨ ਦੀਆਂ ਸਭ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।